ਏ ਪੰਮੀ!
ਏ ਪੰਮੀ, ਘਰੇ ਹੀ ਆ, ਬੋਲਦੀ ਨਹੀਂ?
ਹਾਂ, ਘਰੇ ਹੀ ਆ, ਆਜੋ ਆਜੋ, ਘਰੇ ਹੀ ਆ ਮੈਂ। ਬੈਠੋ।
ਨੀ ਹੋਰ ਕਿੱਦਾਂ?
ਨਹੀਂ, ਠੀਕ ਆ, ਵਧੀਆ।
ਨੀ ਕੀ ਗੱਲ ਆ, ਬੜੀ ਚੁੱਪ ਚੁੱਪ ਜਿਹੀ, ਖਿਜੀ ਖਿਜੀ ਜਿਹੀ ਬੈਠੀ ਆ?
ਨੀ ਕੀ ਦੱਸਾਂ ਤੁਹਾਨੂੰ, ਇੱਕ ਤਾਂ ਸਾਡੇ ਬੁੱਢੀ ਬੁੱਢਾ ਜਿਹੜੇ ਆ ਨਾ, ਇਹਨੇ ਬਹੁਤ ਤੰਗ ਕੀਤਾ ਪਿਆ।
ਨੀ ਕੀ ਹੋਇਆ?
ਠਹਿਰ ਲਾ, ਪਹਿਲਾਂ ਮੈਂ ਦੇਖ ਲਵਾਂ ਘਰ ਤਾਂ ਨਹੀਂ ਹੈਗੀ। ਨਮਨ!
ਹਾਂਜੀ ਮੰਮਾ।
ਬੇਟਾ, ਦਾਦੀ ਘਰੇ ਹੀ ਆ?
ਨਹੀਂ ਮੰਮਾ, ਉਹ ਤਾਂ ਬਾਹਰ ਗਏ ਆ।
ਅੱਛਾ, ਤੇ ਦਾਦੂ?
ਉਹ ਤਾਂ ਮੰਮਾ ਸਵੇਰ ਦੇ ਸ਼ਹਿਰ ਗਏ ਹੋਏ ਆ।
ਅੱਛਾ ਅੱਛਾ, ਚੱਲ ਹੈ ਨਹੀਂ ਗੇ ਘਰ। ਨੀ ਭੈਣੇ, ਤੁਹਾਨੂੰ ਮੈਂ ਕੀ ਦੱਸਾਂ, ਬੜਾ ਹੀ ਮੈਂ ਤਾਂ ਪਰੇਸ਼ਾਨ ਹੋਈ ਆ।
ਨੀ ਕੀ ਗੱਲ ਹੋਈ?
ਗੱਲ ਕੀ ਹੋਣੀ ਆ ਭੈਣੇ, ਨਿੱਕੀ ਨਿੱਕੀ ਗੱਲ ਤੇ ਕਿਤੇ ਇੰਨਾ ਲੜਦੇ ਆ, ਕੁੱਕੜਾਂ ਵਾਂਗੂ ਫਸਦੇ ਆ। ਮੈਂ ਤਾਂ ਇੰਨੀ ਪਰੇਸ਼ਾਨ ਆ ਨਾ ਇਹਨਾਂ ਤੋਂ ਵੀ ਤੁਸੀਂ ਪੁੱਛੋ ਹੀ ਨਾ ਮੈਨੂੰ।
ਨੀ ਫੇਰ ਵੀ ਕੀ ਹੋਇਆ?
ਨੀ ਹੋਣਾ ਕੀ ਆ, ਦੱਸੀ ਤਾਂ ਜਾਨੀ ਤੁਹਾਨੂੰ, ਇੰਨੀ ਇੰਨੀ ਗੱਲ ਤੇ ਨਾ 5-10 ਮਿੰਟ ਨਹੀਂ ਲੰਘਣ ਦਿੰਦੇ, ਫੇਰ ਫਸ ਪੈਂਦੇ ਆ। ਮੈਂ ਤਾਂ ਬੜੀ ਔਖੀ ਹੋ ਗਈ ਆ।
ਤੂੰ ਛੱਡ ਇਸ ਗੱਲ ਨੂੰ, ਤੂੰ ਕਹਿੰਦੀ ਸੀ ਗਾਣਾ ਕਰਨਾ ਅੱਜ, ਗੀਤ ਕਰਨਾ ਆ, ਤੇ ਗੀਤ ਨਹੀਂ ਕਰਨਾ ਆਪਾਂ?
ਚੱਲ ਗੀਤ ਕਰ ਲੈਨੇ ਆ ਫੇਰ, ਮੈਂ ਤਾਂ ਉਦਾਂ ਤਿਆਰ ਹੀ ਹੋ ਕੇ ਬੈਠੀ ਆ ਸੀਗੀ। ਤਾਂ ਗੱਲ ਇਹ ਆ ਬਈ ਇੱਕ ਵਾਰੀ ਮੈਂ ਦੇਖ ਆਵਾਂ।
ਅੱਛਾ।
ਕਿਉਂਕਿ ਫੇਰ ਜਿਹੜਾ ਮੈਂ ਗਾਣਾ ਗਾਉਣਾ ਨਾ, ਉਹਦੇ ਵਿੱਚ ਹੀ ਤੁਹਾਨੂੰ ਦੱਸ ਦੇਣਾ ਕੀ ਹੋਇਆ। ਤਾਂ ਪਹਿਲਾਂ ਮੈਂ ਇੱਕ ਵਾਰੀ ਨਾ ਦੇਖ ਆਵਾਂ।
ਅੱਛਾ।
ਹੈ ਤਾਂ ਨਹੀਂ ਬੁੱਢੀ ਘਰ, ਆ ਤਾਂ ਨਹੀਂ ਗਈ? ਹੈ ਨਹੀਂ ਗੀ, ਹਜੇ ਨਹੀਂ ਆਈ, ਜਦ ਤੱਕ ਆਪਾਂ ਗਾਣਾ ਗਾ ਲੈਨੇ ਆ ਨਾ। ਲੈ, ਢੋਲਕੀ ਵੀ ਲੈ। ਬੁੱਢੀ ਬੁੱਢਾ ਲੜ ਪਏ।
ਕਿਸ ਗੱਲ ਤੋਂ?
ਬੁੱਢੀ ਬੁੱਢਾ ਲੜ ਪਏ।
ਕਿਸ ਗੱਲ ਤੋਂ?
ਬੁੱਢੀ ਬੁੱਢਾ ਲੜ ਪਏ।
ਕਿਸ ਗੱਲ ਤੋਂ?
ਬੁੱਢੀ ਝੱਲੇ ਪੱਖੀਆਂ ਤੇ ਬੁੱਢਾ ਮਾਰੇ ਅੱਖੀਆਂ।
ਕਿਸ ਗੱਲ ਤੋਂ? ਇਸ ਗੱਲ ਤੋਂ?
ਬੁੱਢੀ ਝੱਲੇ ਪੱਖੀਆਂ ਤੇ ਬੁੱਢਾ ਮਾਰੇ ਅੱਖੀਆਂ।
ਇਸ ਗੱਲ ਤੋਂ? ਇਸ ਗੱਲ ਤੋਂ?
ਬੁੱਢੀ ਬੁੱਢਾ ਲੜ ਪਏ।
ਕਿਸ ਗੱਲ ਤੋਂ?
ਬੁੱਢੀ ਬੁੱਢਾ ਲੜ ਪਏ।
ਕਿਸ ਗੱਲ ਤੋਂ?
ਬੁੱਢੀ ਬੁੱਢਾ ਲੜ ਪਏ।
ਕਿਸ ਗੱਲ ਤੋਂ?
ਬੁੱਢੀ ਬੈਠੀ ਪੱਖੇ ਥੱਲੇ, ਬੁੱਢਾ ਕਹਿੰਦਾ ਬੱਲੇ ਬੱਲੇ।
ਕਿਸ ਗੱਲ ਤੋਂ? ਇਸ ਗੱਲ ਤੋਂ?
ਬੁੱਢੀ ਬੈਠੀ ਪੱਖੇ ਥੱਲੇ, ਬੁੱਢਾ ਕਹਿੰਦਾ ਬੱਲੇ ਬੱਲੇ।
ਇਸ ਗੱਲ ਤੋਂ? ਇਸ ਗੱਲ ਤੋਂ?
ਬੁੱਢੀ ਬੁੱਢਾ ਲੜ ਪਏ।
ਕਿਸ ਗੱਲ ਤੋਂ?
ਬੁੱਢੀ ਬੁੱਢਾ ਲੜ ਪਏ।
ਕਿਸ ਗੱਲ ਤੋਂ?
ਬੁੱਢੀ ਬੁੱਢਾ ਲੜ ਪਏ।
ਕਿਸ ਗੱਲ ਤੋਂ?
ਬੁੱਢੀ ਪੱਥੇ ਪਾਥੀਆਂ ਤੇ ਬੁੱਢਾ ਮਾਰੇ ਥਾਪੀਆਂ।
ਇਸ ਗੱਲ ਤੋਂ?
ਇਸ ਗੱਲ ਤੋਂ।
ਬੁੱਢੀ ਪੱਥੇ ਪਾਥੀਆਂ ਤੇ ਬੁੱਢਾ ਮਾਰੇ ਥਾਪੀਆਂ।
ਇਸ ਗੱਲ ਤੋਂ, ਇਸ ਗੱਲ ਤੋਂ।
ਬੁੱਢੀ ਪੱਥੇ ਪਾਥੀਆਂ ਤੇ ਬੁੱਢਾ ਮਾਰੇ ਥਾਪੀਆਂ।
ਇਸ ਗੱਲ ਤੋਂ, ਇਸ ਗੱਲ ਤੋਂ।
ਬੁੱਢੀ ਬੁੱਢਾ ਲੜ ਪਏ।
ਕਿਸ ਗੱਲ ਤੋਂ?
ਬੁੱਢੀ ਬੁੱਢਾ ਲੜ ਪਏ।
ਕਿਸ ਗੱਲ ਤੋਂ?
ਬੁੱਢੀ ਬੁੱਢਾ ਲੜ ਪਏ।
ਕਿਸ ਗੱਲ ਤੋਂ?
ਬੁੱਢੀ ਧੋਵੇ ਕੱਪੜੇ ਤੇ ਬੁੱਢਾ ਮਾਰੇ ਫੱਫੜੇ।
ਇਸ ਗੱਲ ਤੋਂ, ਇਸ ਗੱਲ ਤੋਂ।
ਬੁੱਢੀ ਧੋਵੇ ਕੱਪੜੇ ਤੇ ਬੁੱਢਾ ਕਰੇ ਫੱਫੜੇ।
ਇਸ ਗੱਲ ਤੋਂ, ਇਸ ਗੱਲ ਤੋਂ।
ਬੁੱਢੀ ਬੁੱਢਾ ਲੜ ਪਏ।
ਕਿਸ ਗੱਲ ਤੋਂ?
ਬੁੱਢੀ ਬੁੱਢਾ ਲੜ ਪਏ।
ਕਿਸ ਗੱਲ ਤੋਂ?
ਬੁੱਢੀ ਬੁੱਢਾ ਲੜ ਪਏ।
ਕਿਸ ਗੱਲ ਤੋਂ?
ਬੁੱਢੀ ਨੇ ਧਰੀ ਦਾਲ ਤੇ ਬੁੱਢਾ ਕੱਢੇ ਗਾਲ।
ਇਸ ਗੱਲ ਤੋਂ, ਇਸ ਗੱਲ ਤੋਂ।
ਬੁੱਢੀ ਨੇ ਧਰੀ ਦਾਲ ਤੇ ਬੁੱਢਾ ਕੱਢੇ ਗਾਲ।
ਇਸ ਗੱਲ ਤੋਂ, ਇਸ ਗੱਲ ਤੋਂ।
ਬੁੱਢੀ ਬੁੱਢਾ ਲੜ ਪਏ।
ਕਿਸ ਗੱਲ ਤੋਂ?
ਬੁੱਢੀ ਬੁੱਢਾ ਲੜ ਪਏ।
ਕਿਸ ਗੱਲ ਤੋਂ?
ਬੁੱਢੀ ਬੁੱਢਾ ਲੜ ਪਏ।
ਕਿਸ ਗੱਲ ਤੋਂ?
ਬੁੱਢੀ ਪਕਾਵੇ ਰੋਟੀ ਤਾਂ ਬੁੱਢਾ ਕਹਿੰਦਾ ਮੋਟੀ।
ਇਸ ਗੱਲ ਤੋਂ, ਇਸ ਗੱਲ ਤੋਂ।
ਬੁੱਢੀ ਪਕਾਵੇ ਰੋਟੀ ਤੇ ਬੁੱਢਾ ਕਹਿੰਦਾ ਮੋਟੀ।
ਇਸ ਗੱਲ ਤੋਂ, ਇਸ ਗੱਲ ਤੋਂ।
ਬੁੱਢੀ ਬੁੱਢਾ ਲੜ ਪਏ।
ਕਿਸ ਗੱਲ ਤੋਂ?
ਬੁੱਢੀ ਬੁੱਢਾ ਲੜ ਪਏ।
ਕਿਸ ਗੱਲ ਤੋਂ?
ਬੁੱਢੀ ਕੱਟੇ ਸਬਜ਼ੀ ਤਾਂ ਬੁੱਢਾ ਕਰੇ ਮਰਜ਼ੀ।
ਇਸ ਗੱਲ ਤੋਂ, ਇਸ ਗੱਲ ਤੋਂ।
ਬੁੱਢੀ ਕੱਟੇ ਸਬਜ਼ੀ ਤਾਂ ਬੁੱਢਾ ਕਰੇ ਮਰਜ਼ੀ।
ਇਸ ਗੱਲ ਤੋਂ, ਇਸ ਗੱਲ ਤੋਂ।
ਬੁੱਢੀ ਬੁੱਢਾ ਲੜ ਪਏ।
ਕਿਸ ਗੱਲ ਤੋਂ?
ਬੁੱਢੀ ਬੁੱਢਾ ਲੜ ਪਏ।
ਕਿਸ ਗੱਲ ਤੋਂ?
ਬੁੱਢੀ ਬੁੱਢਾ ਲੜ ਪਏ।
ਕਿਸ ਗੱਲ ਤੋਂ?
ਬੁੱਢੀ ਪੀਵੇ ਚਾਹ ਤੇ ਬੁੱਢਾ ਕਹਿੰਦਾ ਆ।
ਇਸ ਗੱਲ ਤੋਂ, ਇਸ ਗੱਲ ਤੋਂ।
ਬੁੱਢੀ ਪੀਵੇ ਚਾਹ ਤੇ ਬੁੱਢਾ ਕਹਿੰਦਾ ਆ।
ਇਸ ਗੱਲ ਤੋਂ, ਇਸ ਗੱਲ ਤੋਂ।
ਬੁੱਢੀ ਬੁੱਢਾ ਲੜ ਪਏ।
ਕਿਸ ਗੱਲ ਤੋਂ?
ਬੁੱਢੀ ਬੁੱਢਾ ਲੜ ਪਏ।
ਕਿਸ ਗੱਲ ਤੋਂ?
ਬੁੱਢੀ ਬੁੱਢਾ ਲੜ ਪਏ।
ਕਿਸ ਗੱਲ ਤੋਂ?
ਬੁੱਢੀ ਲਾਈਆਂ ਐਨਕਾਂ ਤਾਂ ਬੁੱਢਾ ਮਾਰੇ ਸੈਨਤਾਂ।
ਇਸ ਗੱਲ ਤੋਂ, ਇਸ ਗੱਲ ਤੋਂ।
ਬੁੱਢੀ ਲਾਈਆਂ ਐਨਕਾਂ ਤਾਂ ਬੁੱਢਾ ਮਾਰੇ ਸੈਨਤਾਂ।
ਇਸ ਗੱਲ ਤੋਂ, ਇਸ ਗੱਲ ਤੋਂ।
ਬੁੱਢੀ ਬੁੱਢਾ ਲੜ ਪਏ।
ਕਿਸ ਗੱਲ ਤੋਂ?
ਬੁੱਢੀ ਬੁੱਢਾ ਲੜ ਪਏ।
ਕਿਸ ਗੱਲ ਤੋਂ?
ਬੁੱਢੀ ਬੁੱਢਾ ਲੜ ਪਏ।
ਕਿਸ ਗੱਲ ਤੋਂ?
ਬੁੱਢੀ ਕਹਿੰਦੀ ਟਲ ਤੂੰ, ਬੁੱਢਾ ਕਹਿੰਦਾ ਲਵ you. ਬੁੱਢੀ ਕਹਿੰਦੀ ਟਲ ਤੂੰ, ਬੁੱਢਾ ਕਹਿੰਦਾ ਲਵ you.
ਇਸ ਗੱਲ ਤੋਂ, ਇਸ ਗੱਲ ਤੋਂ।
ਬੁੱਢੀ ਕਹਿੰਦੀ ਟਲ ਤੂੰ, ਬੁੱਢਾ ਕਹਿੰਦਾ ਲਵ you.
ਇਸ ਗੱਲ ਤੋਂ, ਇਸ ਗੱਲ ਤੋਂ।
ਬੁੱਢੀ ਬੁੱਢਾ ਲੜ ਪਏ।
ਕਿਸ ਗੱਲ ਤੋਂ?
ਬੁੱਢੀ ਬੁੱਢਾ ਲੜ ਪਏ।
ਕਿਸ ਗੱਲ ਤੋਂ?
ਬੁੱਢੀ ਬੁੱਢਾ ਲੜ ਪਏ।
ਕਿਸ ਗੱਲ ਤੋਂ?
ਬੁੱਢੀ ਗਈ ਪੇਕੇ ਤਾਂ ਬੁੱਢਾ ਪਹੁੰਚਿਆ ਠੇਕੇ।
ਇਸ ਗੱਲ ਤੋਂ, ਇਸ ਗੱਲ ਤੋਂ।
ਬੁੱਢੀ ਗਈ ਪੇਕੇ ਤਾਂ ਬੁੱਢਾ ਪਹੁੰਚਿਆ ਠੇਕੇ।
ਇਸ ਗੱਲ ਤੋਂ, ਇਸ ਗੱਲ ਤੋਂ।
ਬੁੱਢੀ ਬੁੱਢਾ ਲੜ ਪਏ।
ਕਿਸ ਗੱਲ ਤੋਂ?
ਬੁੱਢੀ ਬੁੱਢਾ ਲੜ ਪਏ।
ਕਿਸ ਗੱਲ ਤੋਂ?
ਬੁੱਢੀ ਬੁੱਢਾ ਲੜ ਪਏ।
ਕਿਸ ਗੱਲ ਤੋਂ?
ਬੁੱਢੀ ਆਈ ਮੁੜ ਕੇ ਤੇ ਬੁੱਢਾ ਪਿਆ ਉੜ ਕੇ।
ਇਸ ਗੱਲ ਤੋਂ, ਇਸ ਗੱਲ ਤੋਂ।
ਬੁੱਢੀ ਆਈ ਮੁੜ ਕੇ ਤੇ ਬੁੱਢਾ ਪਿਆ ਉੜ ਕੇ।
ਇਸ ਗੱਲ ਤੋਂ, ਇਸ ਗੱਲ ਤੋਂ।
ਬੁੱਢੀ ਆਈ ਮੁੜ ਕੇ ਤੇ ਬੁੱਢਾ ਪਿਆ ਉੜ ਕੇ।
ਇਸ ਗੱਲ ਤੋਂ, ਇਸ ਗੱਲ ਤੋਂ।
ਨੀ ਬੁੱਢੀ ਬੁੱਢਾ ਲੜ ਪਏ।
ਕਿਸ ਗੱਲ ਤੋਂ?
ਬੁੱਢੀ ਬੁੱਢਾ ਲੜ ਪਏ।
ਕਿਸ ਗੱਲ ਤੋਂ?
ਬੁੱਢੀ ਬੁੱਢਾ ਲੜ ਪਏ।
ਕਿਸ ਗੱਲ ਤੋਂ?
ਨੀ ਇਹਨਾਂ ਗੱਲਾਂ ਤੋਂ।
ਨੀ ਤੂੰ ਹੀ ਬੁੜੀ ਨੂੰ ਸਮਝਾ ਦੇਣਾ ਸੀਗਾ, ਨੀ ਇਕੱਠੇ ਬਹਿ ਜਿਆ ਕਰਨ, ਇਕੱਠੇ ਰੋਟੀ ਪਾਣੀ ਖਾ ਲਿਆ ਕਰਨ।
ਨੀ ਕੀ ਦੱਸਾਂ ਤੈਨੂੰ, ਮੈਂ ਤਾਂ ਇੱਕ ਦਿਨ ਸਮਝਾਇਆ ਸੀਗਾ, ਮੈਂ ਕਿਹਾ ਚੱਲ ਬੁੱਢੇ ਨੂੰ ਤੂੰ ਕੋਲ ਬਿਠਾ ਲਿਆ ਕਰ ਰੋਟੀਆਂ ਪਕਾਉਂਦੀ ਹੁੰਨੀ ਤਾਂ, ਨਾਲੇ ਚੱਲ ਗਰਮ ਗਰਮ ਰੋਟੀ ਖਾ ਲਿਆ ਕਰੂ, ਨਾਲੇ ਗੱਲਬਾਤ ਕਰ ਲਈ। ਚੱਲ ਬੁੱਢੀ ਤਾਂ ਮੰਨ ਗਈ।
ਅੱਛਾ, ਫੇਰ?
ਬਹਿ ਗਏ ਰਸੋਈ 'ਚ ਦੋਨੇ ਜਣੇ, ਉਹ ਰੋਟੀ ਪਕਾਉਣ ਲੱਗ ਪਈ ਤਾਂ ਉਹ ਕੋਲ ਬਹਿ ਗਿਆ।
ਨੀ ਫੇਰ?
ਤੇ ਫੇਰ ਕੀ ਹੋਣਾ ਸੀ, 5 ਮਿੰਟ ਹੋਏ ਤਾਂ ਉਹੋ ਹੀ ਤੂੰ ਤੂੰ ਮੈਂ ਮੈਂ ਦੀ ਆਵਾਜ਼ ਮੈਨੂੰ ਆਵੇ ਅੰਦਰੋਂ।
ਨੀ ਫੇਰ?
ਨੀ ਫੇਰ ਕੀ ਹੋਣਾ ਸੀਗਾ, ਜਦ ਮੈਂ ਜਾ ਕੇ ਅੰਦਰ ਦੇਖਿਆ, ਨੀ ਬੁੱਢੇ ਨੇ ਤਾਂ ਚੱਕੀ ਉਹ ਡਾਂਗ।
ਨੀ ਫੇਰ?
ਬੁੱਢੀ ਹੱਥ ਡੋਈ, ਨੀ ਉੱਥੇ ਹੀ
ਡੈਂਗੜ ਡੈਂਗੜ ਹੋਈ ਨੀ ਉੱਥੇ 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 ਡੈਂਗੜ ਡੈਂਗੜ ਹੋਈ।